ਪੰਜਾਬ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਦਾ ਐਲਾਨ ਕੀਤਾ ਗਿਆ ਔਰ ਉਸੇ ਮਿਸ਼ਨ ਚੜ੍ਹਦੀ ਕਲਾ ਅਧੀਨ ਰੰਗਲਾ ਪੰਜਾਬ ਸੁਸਾਇਟੀ ਨਿਯੁਕਤ ਕੀਤੀ ਗਈ ਹੈ, ਜਿਹੜੀ ਅਲਟੀਮੇਟਲੀ ਫੰਡਿੰਗਸ ਗੈਦਰ ਕਰੂਗੀ, ਡੋਨੇਸ਼ਨਸ ਗੈਦਰ ਕਰੂਗੀ ਔਰ ਪੰਜਾਬ ਸਰਕਾਰ ਦੇ ਵੱਲੋਂ ਫੰਡਿੰਗਸ ਐਕਸੈਪਟ ਕਰਨ ਦੀ ਘੋਸ਼ਣਾ ਕਰ ਦਿੱਤੀ ਗਈ ਹੈ, ਫੰਡਿੰਗਸ ਐਕਸੈਪਟ ਕਰਨ ਦਾ ਐਲਾਨ ਵੀ ਕਰ ਦਿੱਤਾ ਗਿਆ। ਹੁਣ ਇਹ ਫੰਡਿੰਗਸ ਉਹ ਹੋਣਗੀਆਂ ਪੰਜਾਬ ਸਰਕਾਰ ਦੇ ਬਕੌਲ ਜਿਹੜੀਆਂ ਹੜ੍ਹ ਪੀੜਤਾਂ ਵਾਸਤੇ ਵਰਤੀਆਂ ਜਾਣਗੀਆਂ। ਪਰ ਜਦੋਂ ਇਹ ਐਲਾਨ ਹੁੰਦਾ ਉਦੋਂ ਇੱਕ ਸਵਾਲ ਖੜ੍ਹ ਗਿਆ, ਖਾਸ ਤੌਰ ਤੇ ਉਹ ਸਵਾਲ ਜਿਹੜਾ ਸੁਖਬੀਰ ਬਾਦਲ ਨੇ ਲੰਘੇ ਦਿਨੀਂ ਖੜ੍ਹਾ ਕਰ ਦਿੱਤਾ ਕਿ ਇਸ ਰੰਗਲਾ ਪੰਜਾਬ ਸੁਸਾਇਟੀ ਦੀ ਲੋੜ ਹੀ ਨਹੀਂ ਸੀ। ਸੁਖਬੀਰ ਬਾਦਲ ਸਵਾਲ ਕਰਦੇ ਹੈ ਕਿ ਸੀਐਮ ਰਿਲੀਫ ਫੰਡ ਕਿੱਥੇ ਗਿਆ? ਜਿਵੇਂ ਕਿ ਪ੍ਰਧਾਨ ਮੰਤਰੀ ਰਿਲੀਫ ਫੰਡ ਹੁੰਦਾ ਹੈ, ਉਸੇ ਤਰ੍ਹਾਂ ਇੱਕ ਸੀਐਮ ਰਿਲੀਫ ਫੰਡ ਵੀ ਹੁੰਦਾ ਹੈ। ਉਸ ਸੀਐਮ ਰਿਲੀਫ ਫੰਡ ਦੇ ਬਾਰੇ ਸੁਖਬੀਰ ਬਾਦਲ ਪੁੱਛਦੇ ਨਜ਼ਰ ਆਏ। ਸੁਖਬੀਰ ਬਾਦਲ ਨੇ ਉਸ ਸੀਐਮ ਰਿਲੀਫ ਫੰਡ ਦਾ ਹਵਾਲਾ ਦਿੱਤਾ ਔਰ ਇਹ ਮੰਗ ਕੀਤੀ ਹੈ, ਪੁੱਛਿਆ ਕਿ ਆਖਿਰ ਉਸ ਸੀਐਮ ਰਿਲੀਫ ਫੰਡ ਦਾ ਕੀ ਬਣਿਆ, ਇਹ ਵੀ ਦੱਸਿਆ ਜਾਵੇ। ਖੈਰ, ਜਦੋਂ ਇਹ ਸਵਾਲ ਖੜਦਾ ਤਾਂ ਜ਼ਰੂਰ ਕਿਤੇ ਨਾ ਕਿਤੇ ਧਿਆਨ ਜਾਂਦਾ ਹੈ ਕਿ ਸਰਕਾਰ ਨੂੰ ਦੱਸ ਦੇਣਾ ਚਾਹੀਦਾ ਕਿ ਸੀਐਮ ਰਿਲੀਫ ਫੰਡ ਦੇ ਵਿੱਚ ਕਿੰਨੇ ਕੁ ਪੈਸੇ ਸੀ ਔਰ ਉਹਨਾਂ ਪੈਸਿਆਂ ਦਾ ਇਸਤੇਮਾਲ ਪੰਜਾਬ ਸਰਕਾਰ ਨੇ ਕਿਵੇਂ ਤੇ ਕਿੱਥੇ ਕੀਤਾ ਹੈ। ਸੁਖਬੀਰ ਬਾਦਲ ਦੇ ਸਵਾਲ ਦਾ ਜਵਾਬ ਸ਼ਾਇਦ ਉਦੋਂ ਮਿਲ ਜਾਵੇਗਾ। ਹੋ ਸਕਦਾ ਹੈ ਕਿ ਪੰਜਾਬ ਸਰਕਾਰ ਨੇ ਉਹ ਰਿਲੀਫ ਫੰਡ ਬੜੇ ਇਹਤਿਆਤ ਦੇ ਨਾਲ ਵਰਤਿਆ ਹੋਵੇ ਪੰਜਾਬ ਦੇ ਲੋਕਾਂ ਨੂੰ ਹੜ੍ਹ ਤੋਂ ਬਚਾਉਣ ਵਾਸਤੇ, ਪਰ ਜਦ ਤੱਕ ਪੰਜਾਬ ਸਰਕਾਰ ਇਸ ਬਾਰੇ ਕਲੈਰਿਟੀ ਨਹੀਂ ਦਿੰਦੀ ਉਦੋਂ ਤੱਕ ਸ਼ਾਇਦ ਇਸ ਮਸਲੇ ਦੇ ਉੱਤੇ ਹਨੇਰਾ ਬਣਿਆ ਰਹੇਗਾ ਔਰ ਜਿਸ ਇੰਟੈਂਸਿਟੀ ਦਾ ਇਹ ਸਵਾਲ ਬਣਦਾ ਪਿਆ ਇਹ ਸ਼ਾਇਦ ਉਸ ਤੋਂ ਵੀ ਖਤਰਨਾਕ ਇੰਟੈਂਸਿਟੀ ਦਾ ਸਵਾਲ ਬਣ ਕੇ ਉੱਭਰੇ। ਪਰ ਸੀਐਮ ਰਿਲੀਫ ਫੰਡ ਨੂੰ ਲੈ ਕੇ ਚਰਚਾਵਾਂ ਛੇੜ ਦਿੱਤੀਆਂ ਗਈਆਂ ਨੇ। ਸੁਖਬੀਰ ਬਾਦਲ ਨੇ ਸ਼ਰੇਆਮ ਪੁੱਛਿਆ ਕਿ ਸੀਐਮ ਰਿਲੀਫ ਫੰਡ ਕਿੱਥੇ ਹੈ ਤੇ ਨਾਲੋਂ ਨਾਲ ਇਹ ਵੀ ਕਿਹਾ ਕਿ ਉਸ ਯਾਨੀ ਕਿ ਰੰਗਲਾ ਪੰਜਾਬ ਸੁਸਾਇਟੀ ਦਾ ਕੋਈ ਮਕਸਦ ਹੀ ਨਹੀਂ ਸੀ, ਉਹਦੀ ਕੋਈ ਲੋੜ ਹੀ ਨਹੀਂ ਸੀ। ਹੁਣ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਤਰਾਸ਼ੀ ਹੋ ਰਹੀ ਹੈ ਕਿ ਜੋ ਇਹ ਫੰਡਸ ਇਕੱਠੇ ਕੀਤੇ ਜਾ ਰਹੇ ਹੈ ਇਹ ਹੁਣ ਬਹੁਪੱਖੀ ਤਰੀਕੇ ਦੇ ਨਾਲ ਇਕੱਠੇ ਕੀਤੇ ਜਾਣਗੇ। ਇਹਦੇ ਵਿੱਚ ਬਹੁਤ ਕੁਝ ਵਾਪਰ ਸਕਦਾ ਹੈ, ਕਿਉਂਕਿ ਜਿਹੜਾ ਪੈਸਾ ਦੇਵੇਗਾ, ਜਿਹੜਾ ਬਿਜ਼ਨਸਮੈਨ ਹੋਵੇਗਾ, ਜੇ ਬਿਜ਼ਨਸਮੈਨ ਪੈਸਾ ਦੇਵੇਗਾ ਤਾਂ ਉਹ ਜ਼ਾਹਿਰ ਤੌਰ ਦੇ ਉੱਤੇ ਆਪਣੇ ਵਾਸਤੇ ਵੀ ਕੁਝ ਚਾਹੇਗਾ। ਖੈਰ, ਡਿਊਟੀਆਂ ਤੱਕ ਲਗਾ ਦਿੱਤੀਆਂ ਗਈਆਂ ਨੇ, ਐਮ ਐਲ ਏਜ਼ ਤੱਕ ਨੂੰ ਕਹਿ ਦਿੱਤਾ ਗਿਆ ਹੈ, ਵਰਕਰਾਂ ਤੱਕ ਪਹੁੰਚ ਕਰਨ ਦੀ ਜਿਹੜੀ ਕੋਸ਼ਿਸ਼ ਹੈ ਉਹ ਵੀ ਕੀਤੀ ਜਾ ਰਹੀ ਹੈ। ਐਮ ਐਲ ਏਜ਼, ਮੰਤਰੀ, ਹਰ ਕੋਈ ਜਿਹੜੇ ਨੇ ਹੁਣ ਇਸ ਮਕਸਦ ਦੇ ਵਾਸਤੇ ਪੈਸੇ ਇਕੱਠੇ ਕਰਨਗੇ, ਇਹਦੀਆਂ ਚਰਚਾਵਾਂ ਛਿੜੀਆਂ ਹੋਈਆਂ। ਪਰ ਹੁਣ ਸਵਾਲ ਇਹ ਹੈ ਕਿ ਕੀ ਇਹ ਪੈਸਾ ਪੰਜਾਬ ਦੇ ਹੜ੍ਹਾਂ ਵਾਸਤੇ ਹੀ ਵਰਤਿਆ ਜਾਵੇਗਾ? ਔਰ ਜੇ ਇਹ ਪੈਸਾ ਪੰਜਾਬ ਦੇ ਹੜ੍ਹਾਂ ਵਾਸਤੇ ਵੀ ਵਰਤਿਆ ਜਾ ਰਿਹਾ ਹੈ ਔਰ ਉਸ ਵਾਸਤੇ ਪੈਸਾ ਇਕੱਠਾ ਕਰਨ ਦੀ ਲੋੜ ਪੈ ਰਹੀ ਹੈ, ਤਾਂ ਦੂਸਰੇ ਪਾਸੇ ਪੰਜਾਬ ਸਰਕਾਰ ਲਗਾਤਾਰ ਐਲਾਨ ਤੇ ਐਲਾਨ ਕਿਵੇਂ ਕਰ ਰਹੀ ਹੈ? ਕਦੇ ਦਸ ਲੱਖ ਰੁਪਏ ਦੀ ਸਿਹਤ ਸਹੂਲਤਾਂ ਦਾ, ਕਦੀ ਬੀਬੀਆਂ ਨੂੰ ਪੈਸੇ ਦੇਣ ਦਾ, ਬਹੁਤ ਸਾਰੇ ਐਲਾਨ ਲੰਘੇ ਦਿਨ ਵੀ ਕੀਤੇ, ਪਰ ਉਹ ਫਿਰ ਪੈਸਾ ਦਿੱਤਾ ਕਿੱਦਾਂ ਜਾਵੇਗਾ? ਇਸੇ ਤਰ੍ਹਾਂ ਲੋਕਾਂ ਕੋਲੋਂ ਇਕੱਠਿਆਂ ਕਰ ਕਰਕੇ, ਬਿਜ਼ਨਸਮੈਨਸ ਦੇ ਕੋਲੋਂ ਫੰਡਿੰਗਸ ਲੈ ਲੈ ਕੇ। ਪੰਜਾਬ ਸਰਕਾਰ ਦੇ ਉੱਤੇ ਬਹੁਤ ਸਾਰੇ ਸਵਾਲ ਹੁਣ ਖੜ੍ਹੇ ਹੋਣ ਲੱਗ ਗਏ ਨੇ। ਖਾਸ ਤੌਰ ਦੇ ਉੱਤੇ ਸੁਖਬੀਰ ਬਾਦਲ ਦਾ ਇਹ ਵੀ ਇੱਕ ਸਵਾਲ ਕਿ ਆਖਿਰ ਸੀਐਮ ਰਿਲੀਫ ਫੰਡ ਕਿੱਥੇ ਹੈ? ਖੈਰ, ਹੋ ਸਕਦਾ ਹੈ ਕਿ ਆਉਂਦੇ ਸਮੇਂ ਵਿੱਚ ਸਰਕਾਰ ਇਸ ਦਾ ਜਵਾਬ ਦੇ ਦੇਵੇ, ਇੰਤਜ਼ਾਰ ਰਹੇਗਾ। ਉਦੋਂ ਤੱਕ ਲਈ ਬਣੇ ਰਹੋ Oneindia Punjabi ਤੇ।